अगर नकली मसाले खाकर कर रहे हैं सेहत खराब तो ना हो परेशान क्योंकि वाई के वाई मसाले दे रहा है शुद्धता का प्रमाण स्वाद भी संस्कार भी और मसालों में अनेकों प्रकार भी यही नहीं अगर मसालों का भी करना चाहते हैं व्यापार तो मिलिए प्रियव्रत यादव जी से नमस्कार मैं प्रियव्रत यादव लेकर आया हूँ आपकी सेवा में वाई के वाई मसाले स्वादिष्ट एवं लजीज मसाले छह साल से आपकी सेवा में पिताजी के आशीर्वाद से दीपक कुमार के सहयोग से यदि कोई भी भाई अपना व्यापार करने का इच्छुक है हमसे जुड़ने का इच्छुक है तो हमारा पता है बटा सोलह कमरुद्धी नगर नांगलो दिल्ली इकतालीस नियर चौधरी प्रॉपर्टी दो मूर्ति और हमारा संपर्क सूत्र है नौ तीन एक दो तीन चार नौ शून्य शून्य आठ मैं थोड़ा इलेक्ट्रॉनिक मीडिया धनबाद करना चाहना ਪਹਿਲੀ ਗੱਲ ਹੈ ਕਿ ਵੀ ਇਲੈਕਸ਼ਨ ਦੀ ਡੇਟ ਆ ਚੁੱਕੀ ਆ 19 ਤਰੀਕ ਨੂੰ ਵੋਟਾਂ ਪੈਣੀਆਂ ਲੇਕਿਨ ਉਹ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਗਾ ਕਿ ਸਾਡੇ ਕੈਂਡੀਡੇਟ ਭਾਰਤ ਕੁਸ਼ਨ ਆਸ਼ੂ ਜੀ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਆ ਉਹਨਾਂ ਦੇ ਉੱਤੇ ਜਿਹੜੀ ਬਦਲਾਅ ਦੀ ਸਰਕਾਰ ਲੋਕਾਂ ਨੇ ਸੋਚਿਆ ਸੀ ਬਦਲਾਅ ਆਏਗਾ ਪੰਜਾਬ 'ਚ ਬਦਲਾਅ ਤਾਂ ਕੀ ਲਿਆਉਣਾ ਸੀ ਬਦਲੇ ਦੀ ਸਰਕਾਰ ਬਣ ਕੇ ਰਹਿ ਗਈ ਔਰ ਤਕੇ ਨਾ ਜੋਰੋ ਜ਼ਬਰ ਦੇ ਨਾਲ ਲੋਕਾਂ ਦੇ ਮਨਾਂ ਤੇ ਤੇ ਪੰਜਾਬ ਤੇ ਰਾਜ ਕਰਨਾ ਚਾਹੁੰਦੇ ਆਮ ਆਦਮੀ ਪਾਰਟੀ ਨੇ ਵਿਜੀਲੈਂਸ ਦਾ ਪੂਰਾ ਦੁਰਪਯੋਗ ਕੀਤਾ ਪੁਲਿਸ ਦਾ ਦੁਰਪਯੋਗ ਕੀਤਾ ਔਰ ਪਹਿਲੇ ਉਹਦੇ ਸਾਰੀ ਬਿਜ਼ਨਸ ਦਾ ਦੋ ਪਰਚੇ ਭਾਤ ਕੁਸ਼ਣ ਆਸ਼ੂ ਜੀ ਇੱਕ ਉਹਨਾਂ ਨੇ ਪਰਚਾ ਕੀਤਾ ਲੁਧਿਆਣੇ ਦੇ ਵਿੱਚ ਤੇ ਦੂਜਾ ਪਰਚਾ ਉਹਨਾਂ ਨੇ ਨਵੇਂ ਸ਼ਹਿਰ ਕੀਤਾ 3 ਸਾਲ ਲਗਾਤਾਰ ਉਹ ਲੜੇ ਵੀ ਜੇਲ੍ਹ ਚ ਉਹਨਾਂ ਨੇ ਔਖਾ ਟਾਈਮ ਬਿਤਾਇਆ ਵੀ ਲੇਕਿਨ ਖੜੇ ਮੱਥੇ ਔਰ پاک ਸਾਫ ਹੋ ਕੇ 3 ਸਾਲ ਦੀ ਲੜਾਈ ਲੜਨ ਦੇ ਬਾਅਦ ਮੈਂ ਧੰਨਵਾਦ ਕਰਨਾ ਚਾਹਾਂਗਾ ਇੱਥੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਉਹਨਾਂ ਨੇ ਪੂਰੀ ਜਾਂਚ ਕਰਨ ਦੇ ਬਾਅਦ ਭਾਰਤ ਕੁਸ਼ਨਾਸ਼ੂ ਜੀ ਨੂੰ ਅ ਕਲੀਨ ਚਿੱਠ ਦਿੱਤੀ ਪੈਰਾ ਨੰਬਰ 9 ਉਰ ਪੈਰਾ ਨੰਬਰ 14 2012 24 ਨੂੰ ਅ ਦਿਖਾ ਦਿਓ ਜੀ ਇਹਨਾਂ ਤੇ ਮੈਂ ਕਿਹਾ ਜਾਣਦੇ ਹੋ ਤੁਸੀਂ ਸਾਡੀ ਤੇ ਉਹਦੇ ਚ ਉਹਨਾਂ ਦੇ ਕਮੈਂਟ ਸਗੇ ਕੀਮ ਐ ਅਬਿਊਜ਼ ਆਫ ਪਾਵਰ ਐ ਅਬਿਊਜ਼ ਆਫ ਪਾਵਰ ਕਿ ਪੁਲਿਸ ਨੇ ਵਿਜੀਲੈਂਸ ਨੇ ਅਬਿਊਜ਼ ਕੀਤੀ ਪਾਵਰ ਔਰ ਪਾਵਰ ਨੂੰ ਯੂਜ਼ ਕਰਕੇ ਭਾਰਤ ਪੁਸ਼ਪ ਆਸ਼ੂ ਜੀ ਨੂੰ ਤੰਗ ਕੀਤਾ ਲੇਕਿਨ ਮੈਂ ਸਮਝਦਾ ਜਿਹੜਾ ਬੰਦਾ ਸਾਫ਼ ਹੁੰਦਾ ਲੋਕਾਂ ਦਾ ਸੇਵਕ ਹੁੰਦਾ ਉਹ ਕਦੇ ਨਾ ਡਰਦਾ ਨਾ ਝੁਕਦਾ ਭਾਰਤ ਪੁਸ਼ਪ ਆਸ਼ੂ ਜੀ ਨਾ ਡਰੇ ਨਾ ਝੁਕੇ ਕੇਵਲ ਪਾਤ ਪੁਸ਼ਪ ਆਸ਼ੂ ਜੀ ਦੀ ਅਗਰ ਗੱਲ ਕਰੀਏ ਤਾਂ ਇਹ ਜੀ ਆਫਿਸ ਸਰਕਾਰ ਨੂੰ ਪੁਲਿਸ ਦੇ ਬਣਾਏ ਕੇਸਸ ਨੂੰ ਪੁਲੀ ਕਰ ਲਈ ਤੇ ਕੋਰਟ ਦੇ ਵਿੱਚ ਫਾਈਟ ਕਰਨ ਲਈ ਹੁੰਦਾ ਇਹ ਨਹੀਂ ਉਹਨਾਂ ਨੇ بڑے ਵੱਡੇ ਵੱਡੇ ਵਕੀਲ ਲਿਆਂਦੇ ਜਿਨ੍ਹਾਂ ਦੀ ਲੱਖਾਂ ਰੁਪਈਆ ਇੱਕ ਹੀ ਰਿੰਗ ਤੇ ਫੀਸ ਸੀ ਪਰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਸਰਕਾਰ ਨੂੰ ਕਿ ਇਹ ਜਿਹੜੇ ਪੈਸੇ ਲੱਗੇ ਪੰਜਾਬ ਤੇ ਲੋਕਾਂ ਦੇ ਭਾਤੇ ਸਾਡੇ ਸਾਰੇ ਦੇ ਪੈਸੇ ਇੱਕ ਬੰਦੇ ਨੂੰ ਤੰਕਰ ਲਈ ਤੁਸੀਂ ਲਾਏ ਤੇ ਅਜ ਉਹ ਪੈਸੇ ਦੀ ਪ੍ਰਬਾਈ ਕੌਣ ਕਰੇਗਾ ਇੱਕ ਬੜਾ ਵੱਡਾ ਇਸ਼ੂ ਆ ਔਰ ਇੰਨਾ ਹੀ ਕਾਫੀ ਨਹੀਂ ਸੁੰਦਰ ਸ਼ਾਮ अरोड़ा ਜੀ ਉਹਨਾਂ ਦੇ ਤਾਂ ਵੀ ਇਸੇ ਤਰ੍ਹਾਂ ਕੇਸ ਬਣਿਆ ਫਿਰ ਹਰਦੀয়াল ਕੰਬੋਜ ਜੀ ਉਹਨਾਂ ਦੇ ਉਹਨਾਂ ਦੇ ਕੇਸ ਵੀ ਹਾਈ ਕੋਰਟ ਦੇ ਵਿੱਚ ਖਰਜ ਹੋ ਗਏ ਔਰ ਕੋਰਟ ਨੇ ਫਿਰ ਲਿਖਿਆ ਕਹਿੰਦੇ ਵੀ ਇਹ ਐਫ ਆਈ ਆਰ ਕਵਾਇਸ਼ ਕਰਦੇ ਆ ਇਹ ਪੁਲਿਸ ਨੇ ਆਪਣੀ ਪਾਵਰ ਨੂੰ ਮਿਸਯੂਜ਼ ਕੀਤਾ ਇਹ ਕੋਰਟ ਦੇ ਵਿਊ ਆ ਕਿ ਪੁਲਿਸ ਆਪਣੀ ਪਾਵਰ ਨੂੰ ਮਿਸਯੂਜ਼ ਕਰਦੀ ਆ ਸੋ ਮੈਂ ਸਮਝਦਾ ਆਈ ਤਾਂ ਪੰਜਾਬ ਦੀ ਗੱਲ ਕਰਦੇ ਆ ਆਮ ਆਦਮੀ ਪਾਰਟੀ ਦੇ ਆਕਾ ਦਿੱਲੀ ਵਾਲੇ ਜਿਹੜੇ ਨੇ ਉਹ ਆਪਣੀਆਂ ਕਿੜਾ ਕੱਢਣ ਲਈ ਸਾਨੂੰ ਬਦਨਾਮ ਕਰਦੇ ਆ ਪੰਜਾਬ ਨੂੰ ਪੰਜਾਬ ਪੁਲਿਸ ਨੂੰ ਬਦਨਾ ਬਦਨਾ ਨਹੀਂ ਹੁੰਦੀ ਆ ਮੈਂ ਸਮਝਦਾ ਬਦਨਾ ਨਹੀਂ ਹੁੰਦੀ ਆ ਉਥੇ ਅਲਕਾ ਲੰਬਾ ਜੀ ਤੇਜਿੰਦਰ ਭੱਗਾ ਜੀ ਕੁਮਾਰ ਵਿਸ਼ਵਾਸ ਜੀ ਤੇ ਪਾਵਨਾ ਗੁਪਤਾ ਇੱਕ ਪ੍ਰੈਸ ਰਿਪੋਰਟਰ ਆ ਟਾਈਮਸ ਨਾਲੋਂ ਤੋਂ ਉਹਦੇ ਤੇ 80 ਐਕਟ ਲਾਤਾ ਗਿਆ ਹੁਣ ਪਾਵਨਾ ਗੁਪਤਾ ਜੀ ਦੇ ਪਰਚਾ ਪਹਿਲੀ ਗੱਲ ਜਿਹੜਾ ਹੈ ਸਿਗਾ ਕਿਉਂਕਿ ਸਰਕਾਰ ਦੇ ਉਲਟ ਬੋਲੀ ਸਰਕਾਰ ਕਿਸੇ ਬੰਦੇ ਨੂੰ ਚਾਹੇ ਉਹ ਪੋਲਿਟਿਕਸ ਚ ਹੋਵੇ ਚਾਹੇ ਉਹ ਅਫਸਰ ਹੋਵੇ ਚਾਹੇ ਤੁਹਾਡੇ ਚੋਂ ਮੇ ਕਿਸੇ ਨੂੰ ਨਹੀਂ ਚਾਹਤੇ ਕਿ ਇਹ ਕੋਈ ਇਹੋ ਜੀ ਖਬਰ ਛਾਪੇ ਹੋਰੇ ਇਹ ਪੁਕਤ ਪੁਕਤ ਤੁਸੀਂ ਹੋ ਤੁਹਾਡੇ ਜੋ ਬਹੁਤ ਸਾਰੇ ਇਹ ਹੋ ਜੇ ਨੇ ਜਿਨ੍ਹਾਂ ਤੇ ਪਰਚੇ ਹੋਏ ਔਰ ਕੁਛ ਇਹੋ ਜੇ ਵੀ ਬਹੁਤ ਸਾਰੇ ਨੇ ਜਿਨ੍ਹਾਂ ਦੀ ਆਵਾਜ਼ ਨਪਣ ਦੀ ਕੋਸ਼ਿਸ਼ ਕੀਤੀ ਗਈ ਲੇਕਿਨ ਥੈਂਕਸ ਟੂ ਯੂ ਆਲ ਤੁਸੀਂ ਸਮੇ ਸਮੇਂ ਤੇ ਖੜੇ ਰਹਿੰਦੇ ਹੋ ਖੜੇ ਹੋ ਕੇ ਤੁਸੀਂ ਪੰਜਾਬ ਨੂੰ ਬਚਾਇਆ ਪੰਜਾਬ ਦੀ ਰਾਜਨੀਤੀ ਨੂੰ ਔਰ ਪੰਜਾਬੀਅਤ ਨੂੰ ਬਚਾਇਆ ਕੀ ਪਟੋਮ ਜਦ ਮੈਂ ਇੱਕ ਗੱਲ ਕਹਿਣੀ ਚਾਹਨਾ ਕਿ ਕਿਹੜਾ ਉਹਨਾਂ ਦੀ ਆਪ ਨਹੀਂ ਆ ਤੇ ਪਰਚੇ ਉਹਨਾਂ ਤੇ ਆ ਕੇ ਸਾਡੇ ਪੰਜਾਬ ਚ ਕੀਤੇ ਜਾਣ ਬਈ ਕੁਮਾਰ ਵਿਸ਼ਵਾਸਦਾ ਇੱਥੇ ਕੀ ਮਤਲਬ ਤੇ ਉਹ ਪੱਤਰਕਾਰ ਜੇ ਆਈ ਸੀ ਤੇ ਉਹ ਕਵਰ ਕਰਨ ਲਈ ਆਈ ਸੀ ਜੋ ਦੇਖਿਆ ਉਹਨੇ ਛਾਪ ਦਿੱਤਾ ਜਾਂ ਕਹਿ ਦਿੱਤਾ ਉਹ ਨਹੀਂ برداشت ਉਹਨਾਂ ਤੇ ਪਰਚੇ ਕੀਤੇ ਗਏ ਔਰ ਮੈਂ ਹੁਣ ਕਿ ਉਹਦੀ ਆਗਾਜ਼ ਹੋ ਗਿਆ ਇਲੈਕਸ਼ਨ ਦਾ ਸ਼ੁਰੂ ਸਮਝੀ ਜਾਵੇ ਭਾਰਤ ਪੂਜਨ ਅਸ਼ੂ ਜੀ ਇੱਕ ਬਹੁਤ ਹੀ ਅ ਕਾਰਮਯੋਗੀ ਕਾਰਮਯੋਗੀ ਨੂੰ ਕਹਿੰਦੇ ਜਿਹੜਾ ਕਰਮ ਕਰਕੇ ਉੱਪਰ ਗਿਆ ਹੋਵੇ ਇਹਨਾਂ ਨੇ ਪਤੌਰ ਐਮ ਸੀ ਆਪਣੇ ਕਪੂਰ ਕਪੂਰਦਰਿੰਦਰ ਦੀ ਰਿਸ਼ਤੇਦਾਰੀ ਜ਼ਰੂਰ ਹੈ ਨਾ ਦੀ ਬਟ ਲੁਧਿਆਣੇ ਦਾ ਇਹਨਾਂ ਨੇ ਸੇਵਾ ਕੀਤੀ ਪਤੌਰ ਐਮ ਸੀ ਉਹਨਾਂ ਨੇ ਲੋਕਾਂ ਨੇ ਇਹਨਾਂ ਨੂੰ ਐਮ ਐਲ ਏ ਬਣਾਇਆ ਦੁਬਾਰਾ ਜਿੱਤੇ ਕਾਂਗਰਸ ਪਾਰਟੀ ਨੇ ਵਿਸ਼ੇਰ ਬਣਾਇਆ ਤੇ ਜਿੱਥੇ ਲੁਧਿਆਣੇ ਦੀ ਸੇਵਾ ਕੀਤੀ ਆ ਇਹਦੇ 3 ਸਾਲ ਤੱਕ ਕਿਸੇ ਨੇ ਸਾਰ ਨਹੀਂ ਪੁੱਛੀ ਅੱਜ ਕੋਈ ਕਿਸੇ ਕੋ ਜਾਣ ਨਹੀਂ ਸਕਦਾ ਕੰਮ ਕਰਾਉਣ ਲਈ ਆਸ਼ੂ ਜੀ ਇਹ ਦਿੱਲੀ ਆ ਤਾਂ ਮਮਤਾ ਆਸ਼ੂ ਲੁਧਿਆਣੇ ਆਉ ਕੰਮ ਕਰਾ ਰਹਾ ਆ ਬੜੀ ਅੱਛੇ ਔਰ ਇਹਨਾਂ ਨੇ ਪੰਜਾਬ ਦੀ ਵੀ ਸੇਵਾ ਕੀਤੀ ਸੋ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਦੇਖੋ ਇਲੈਕਸ਼ਨ ਹੋ ਗਿਆ ਸ਼ੁਰੂ ਤੇ ਆਮ ਆਦਮੀ ਪਾਰਟੀ ਨੂੰ ਰਾਜ ਜੜਾਇਆ ਪੁਲਿਸ ਰਾਹੀਂ ਕਰਨ ਦੀ ਆਦਤ ਪੈ ਚੁੱਕੀ ਆ ਜਿੱਥੇ ਲੋਗਾ ਦੇ ਪਰਚੇ ਕਰਾ ਗਏ 3 ਸਾਲ ਟਪਾਏ ਆ ਉਥੇ ਜਿੰਨੇ ਇਲੈਕਸ਼ਨ ਹੋਈਆਂ ਚਾਹੇ ਕਾਰਪੋਰੇਸ਼ਨ ਦੀਆਂ ਹੋਣ ਜਾਂ ਸਰਪੰਚੀ ਪੰਚਾਇਤੀਆਂ ਹੋਣ ਉਥੇ ਇਹਨਾਂ ਨੇ ਕਬਜ਼ਾ ਕੀਤਾ ਪੁਲਿਸ ਰਹੀ ਬਾਏ ਇਲੈਕਸ਼ਨਸ ਹੋਈਆਂ ਉਥੇ ਵੀ ਪੁਲਿਸ ਰਹੀ ਪੂਰਾ ਖਾਲੀ ਪੁਲਿਸ ਨਹੀਂ ਐਡਮਿਨਿਸਟ੍ਰੇਸ਼ਨ ਨੂੰ ਵੀ ਪੂਰਾ ਯੂਜ਼ ਕੀਤਾ ਮਿਸਯੂਜ਼ ਕੀਤਾ ਸੋ ਮੈਂ ਜਿਹੜੇ ਸਾਡੇ ਲੋਕ लुधियाने ਦੇ ਵਿੱਚ ਅਫਸਰ ਤਾਇਨਾਤ ਨੇ ਉਹਨਾਂ ਨੂੰ ਇਹ ਦੱਸਣਾ ਚੋਣਾ ਕਿ ਕਾਂਗਰਸ ਪਾਰਟੀ ਕੋ ਕਮਜ਼ੋਰ ਪਾਰਟੀ ਨਹੀਂ ਆ ਨਾ ਇਹਦੇ ਲੀਡਰ ਕਮਜ਼ੋਰ ਆ ਮੁਕਾਬਲਾ ਕਰਾਂਗੇ ਤਖੜੇ ਹੋ ਕੇ ਔਰ ਕੋਈ ਮਿਸਯੂਜ਼ ਕਰਨ ਦੀ ਕੋਸ਼ਿਸ਼ ਨਾ ਕਰੇ چاہے ਉਹ ਪੁਲਿਸ ਹੋਵੇ ਪਰ ਮੈਂ ਵੀ ਦੇਖਿਆ ਮੈਂ ਜਾਣਦਾ ਕਿ ਕਾਰਪੋਰੇਸ਼ਨਾਂ ਚਿੱਤਾ ਜਿੱਤੀਆਂ ਬਾਹਰਲੀ ਪੁਲਿਸ ਨੇ ਆ ਕੇ ਮਦਦ ਕੀਤੀ ਬਈ ਵੀਡੀਓਗ੍ਰਾਫੀ ਵੀ ਹੋਣੀ ਆ ਸਮੇਂ ਕੁੱਲ ਸਵਾ ਸਾਲ ਦਾ ਜੇ ਤਾਂ ਸਵਾ ਸਾਲ ਪਿਆਰਾ ਤੇ ਭਾਈ ਕਰਿਓ ਖੁੱਲਕੇ ਮਦਦ ਆਮ ਆਦੀ ਪਾਰਟੀ ਦੀ ਨਿਕਰੇ ਸਵਾ ਸਾਲ ਕਦੋਂ ਬੀਚਣਾ ਇਹਦਾ ਪਤਾ ਨਹੀਂ ਲੱਗਣਾ ਔਰ ਆਉਣ ਵਾਲੇ ਸਮੇਂ ਦੇ ਆਮ ਆਦੀ ਪਾਰਟੀ ਨੂੰ ਲੋਕਾਂ ਨੇ ਵੋਟ ਨਹੀਂ ਪਾਈ ਲੋਕ ਅੱਜ ਸਤੇ ਹੋਆ ਕਾਂਗਰਸ ਨੂੰ ਲਿਉਣਾ ਚਾਹੁੰਦੇ ਆ ਫੇਰ ਆਪਣਾ ਆਪਣਾ ਸਾਫ ਕਿਤਾਬ ਵੀ ਹਰ ਬੰਦਾ ਕਰਦਾ ਅੰਦਾਜ਼ ਉਸ ਕਰਦਾ ਫਿਰ ਬੁਰਾ ਨਾ ਮੰਨੇ ਤੇਰੀ ਪੂਰੀ ਰੱਖੀ ਮੈਂ ਸਰਦਾਰ ਪ੍ਰਗਟ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਦੋ ਚਾਰ ਸ਼ਬਦ ਤੁਸੀਂ ਵੀ ਬੋਲੋ ਥੈਂਕ ਯੂ ਰਾਣਾ ਜੀ ਅ ਅਸਲੀ ਇਹ 3 ਸਵਾ 3 ਸਾਲ ਦੀ ਕਾਰਗੁਜ਼ਾਰੀ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹਨਾਂ ਦਾ ਮਾਡਲ ਸਮਝਣ ਦੀ ਤੁਸੀਂ ਕੋਸ਼ਿਸ਼ ਕਰੋ ਇਹਨਾਂ ਦਾ ਮਾਡਲ ਕੀ ਆ ਕਿ ਇਹ ਵਿਰੋਧੀਆਂ ਦੇ ਉੱਤੇ ਪੁਲਿਸ ਰਾਹੀਂ ਕਬਜ਼ਾ ਕਰਨਾ ਚਾਹੁੰਦੇ ਆ ਲੇਕਿਨ ਇਵੈਂਟ ਕ੍ਰੀਏਟ ਆਪਣੇ ਐਮਐਲਿਆਂ ਨਾਲ ਵੀ ਕਰਨੀ ਚਾਹੁੰਦੇ ਬਿਲਕੁਲ ਠੀਕ ਤੁਹਾਨੂੰ ਯਾਦ ਹੋਣਾ ਮਈ 2022 ਦੇ ਵਿੱਚ ਸੰਗਰੂਰ ਦਾ ਲਖਣ ਆਇਆ ਸੀ ਕਿਉਂਕਿ ਸਰਕਾਰ ਨਵੀਂ-ਨਵੀਂ ਬਣੀ ਸੀ ਤੇ ਸੀਐਮ ਸਾਹਿਬ ਨੇ ਇੱਕ ਆਪ ਅਨਾਉਂਸਮੈਂਟ ਕੀਤੀ ਵੀ ਸਾਡਾ ਡਾਕਟਰ ਵਿਜੇ ਸਿੰਘਲਾ ਜਿਹੜਾ 1% ਰਿਸ਼ਵਤ ਲੈਂਦਾ ਹਰ ਟੈਂਡਰ ਦੇ ਵਿੱਚੋਂ ਆ ਮੈਂ ਤੁਹਾਨੂੰ ਇੱਕ ਵਾਰੀ ਇੱਕ ਵੀਡੀਓ ਦਿਖਾ ਲ ਦਿੰਦਾ ਸੀਐਮ ਸਾਹਿਬ ਦੀ ਮੜ ਜਾ ਦੇਖ ਲਓ ਤੁਸੀਂ ਵੀ ਪਿਛਲੀ ਸਰਕਾਰ ਦਾ ਪੰਜਾਬ ਸਰਕਾਰ ਦਾ ਕਰਨੀ ਮੰਨਦੀ ਆਪਣੇ ਡਿਪਾਰਟਮੈਂਟ ਮੇ ਟੈਂਡਰ ਔਰ ਬਾਕੀ ਜੀ ਦਫਤਰ ਮੇਂ ਸੇ 1% ਕਲਸ਼ਣਵਾ तो मैंने उसको गंभीरता से लिया ये मामला सिर्फ मेरे पास ही मीडिया के पास इसकी कोई जानकारी नहीं विरोधियों के पास इसकी कोई जानकारी नहीं मैं चाहता तो इसको दबा सकता अगर मैं ऐसा करता तो मैं लाखों करोड़ों पंजाबियों का दिल तोड़ता जिन्होंने मुझ पर यकीन किया तो मैं अपनी पार्टी की जो विचारधारा है उसके भी खिलाफ और मैं एक्शन लेने जा रहा उस मंत्री का नाम है डॉक्टर विजय सिंगा जो कि सेहत मंत्री पंजाब में जब मैंने उनको ये सबूत दिखाए तो उन्होंने अपना गर्मा कबूल भी किया तो हम चाहे अपने हो, है, हो, है हमारी थैंक यू। ਮੈਂ ਇਸ ਕਰਕੇ ਤੁਹਾਨੂੰ ਦਿਖਾਈ ਆ ਕਈ ਵਾਰੀ ਆਪਾਂ ਭੁੱਲ ਜਾਂਦੇ ਸਮੇਂ-ਸਮੇਂ ਤੇ ਕਿਉਂਕਿ ਈਵੈਂਟ ਬਹੁਤ ਕ੍ਰੀਏਟ ਕਰਦੇ ਆ ਤੇ ਇਹ ਜਿਹੜਾ ਈਵੈਂਟ ਸੀਗਾ ਉਹਦਾ ਅੱਜ ਤੱਕ ਨਾ ਕਦੀ ਪੁਲਿਸ ਨੇ ਵੈਰੀਫਾਈ ਕੀਤਾ ਨਾ ਉਹਦੇ ਜਿਹੜਾ ਕੰਟੈਂਟ ਸੀਗਾ ਕਿਸੇ ਪੁਲਿਸ ਨੂੰ ਦਿੱਤਾ ਗਿਆ ਨਾ ਉਹਦੀ ਕੋਈ ਫਰਦਰ ਇਨਵੈਸਟੀਗੇਸ਼ਨ ਹੋਈ ਤੇ ਸਿੰਗਲਾ ਜੀ ਆਮ ਫੰਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਫੰਕਸ਼ਨ ਹੁੰਦੇ ਆ ਉਹਦੇ ਵਿੱਚ ਖੁੱਲ ਕੇ ਨੱਚਦੇ ਵੀ ਆ ਸਾਰਾ ਕੁਝ ਹੀ ਕਰਦੇ ਆ ਤੇ ਹੁਣ ਮੈਂ ਤੁਹਾਨੂੰ ਦੱਸਦਾ ਵੀ ਆ ਜਿਹੜੀ ਕੈਨਸਲੇਸ਼ਨ ਰਿਪੋਰਟ ਆ ਕੋਈ ਨਾ ਚਲੋ ਕੋਈ ਗੱਲ ਨਹੀਂ ਇਹੀ ਆਈ ਹੈ ਸੋ ਇਹ ਜਿਹੜੀ ਕੈਨਸਲੇਸ਼ਨ ਰਿਪੋਰਟ ਆ ਇਹ ਬੇਸਿਕਲੀ 17 3 2025 ਦੀ ਆ ਅੱਛਾ ਜਾਂ ਤਾਂ ਵੀ ਜੀ ਮਿਨਿਸਟਰ ਸਾਹਿਬ ਸਾਨੂੰ ਇਹ ਦੱਸ ਦਿਓ ਵੀ ਉਦੋਂ ਸੱਚ ਸਿੱਧਾ ਕਿ ਜਾਂ ਇਹ ਕੈਨਸਲੇਸ਼ਨ ਰਿਪੋਰਟ ਜਿਹੜੀ ਸੱਚ ਇਹ ਕਿਉਂਕਿ ਵਿਜੇ ਸਿੰਘ ਲਾ ਦੀ ਕੈਂਸਲੇਸ਼ਨ ਰਿਪੋਰਟ ਆ ਜਿਹੜੀ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਐਡਮਿਟ ਕੀਤੀ ਆ ਜਿਹੜੀ ਦਿੱਤੀ ਆ ਕਿ ਇਹਦੇ ਖਿਲਾਫ ਕੋਈ ਸਬੂਤ ਨਹੀਂ ਆ ਅੱਛਾ ਉਦੋਂ ਤੋਂ ਅੱਗੇ ਇਹਨਾਂ ਦਾ ਇੱਕ ਮਿੰਟ ਕਾਪੀ ਕਾਪੀ ਸਰ ਤੁਹਾਨੂੰ ਸਾਰਿਆਂ ਨੂੰ ਦੇ ਦਿੰਦੇ ਆ ਸਾਰਿਆਂ ਨੂੰ ਦੇ ਦਿੰਦੇ ਆ ਇੱਕ ਇਹਨਾਂ ਦਾ ਹੋਰ ਐਮਐਂਡੀ ਸੀ ਦਾ ਅਮੇਤ ਰਤਨ ਤੁਹਾਨੂੰ ਯਾਦ ਹੋਣਾ ਰਾਤ ਨੂੰ 23 ਰਾਤ ਨੂੰ ਇਹਨੂੰ ਕਿਤੇ ਉਪਜਾਇਆ ਹੈ ਪੁਲਿਸ ਵਾਲਿਆਂ ਨੇ ਲਾਈਟਾਂ ਬੰਦ ਕਰਕੇ ਤੇ ਉਹਦੇ ਵਿੱਚ ਇਹਨਾਂ ਨੇ ਜਿਹੜੀਆਂ ਪ੍ਰੋਸੀਕਿਊਸ਼ਨ ਸੈਂਕਸ਼ਨਸ ਆ ਜੇਸ ਅਥਾਰਟੀ ਤੋਂ ਦੇਣੀਆਂ ਚਾਹੀਦੀਆਂ ਸੀ ਉਹ ਸਥਾਰਟੀ ਤੋਂ ਦਿੱਤੀਆਂ ਨਹੀਂ ਆ ਔਰ ਉਹਦਾ ਆ ਵੀ ਆ ਬੇਸਿਕਲੀ ਆ ਮੇਰੇ ਕੋਲ ਉਹ ਵੀ ਕਾਗਜ਼ ਹੈਗੇ ਆ ਇਹਦੇ ਵਿੱਚ ਲਿਖਿਆ ਵੀ ਆ ਕਿ ਪ੍ਰੋਸੀਕਿਊਸ਼ਨ ਸੈਂਕਸ਼ਨ ਡੇਟਡ 28 2023 ਇਸ ਦਸ ਵਿਦਾਊਟ ਐਪਲੀਕੇਸ਼ਨ ਆਫ ਮਾਈਂਡ ਬਾਈ ਐਨ ਅਥਾਰਟੀ ਵਿਚ ਇਜ਼ ਇਨਕੰਪੀਟੈਂਟ ਐਂਡ दैट द ਸੇਮ ਰਿਲਾਈਡ ਅਪਨ ਬਾਈ ਦਾ ਬਿਜ਼ਨਸ ਡਿਪਾਰਟਮੈਂਟ ਟੂ ਪ੍ਰੋਸੀਕਿਊਟ ਦਾ ਪਟੀਸ਼ਨਰ ਇਹਦੇ ਕਰਕੇ ਉਹਨਾਂ ਨੂੰ ਹਾਈ ਕੋਰਟ ਦੇ ਵਿੱਚੋਂ ਸਟੇ ਮਿਲ ਗਿਆ ਇਹ ਅਸਲੀ ਗੱਲ ਹੈ ਇਹਨਾਂ ਦੀ ਕਾਰਗੁਜ਼ਾਰੀ ਆ ਔਰ ਇੱਕ ਤੁਹਾਨੂੰ ਯਾਦ ਹੋਣਾ ਸਾਡੇ ਐਕਸ ਚੀਫ ਮਿਨਿਸਟਰ ਚਰਨਜੀਤ ਸਿੰਘ ਚੰਨੀ ਪਰ ਇਹਨਾਂ ਨੇ ਕਿਹਾ ਸੀ ਵੀ 2 ਕਰੋੜ ਰੁਪਈਆ ਕਿਸੇ ਪਲੇਅਰ ਦੀ ਕਿਉਂਕਿ ਪਲੇਅਰ ਦੀ ਤਾਂ ਮੈਂ ਭੁੱਲਦਾ ਨਹੀਂ ਹੈ। ਵੀ 2 ਕਰੋੜ ਰੁਪਈਆ ਇਹਨਾਂ ਨੇ ਮੰਗਿਆ ਤੇ ਅੱਜ ਤੱਕ ਮੈਨੂੰ ਲੱਗਦਾ ਉਹਦੀ ਕੋਈ ਇਵਨ ਕੇ ਕੰਪਲੇਂਟ ਵੀ ਨਹੀਂ ਦਿੱਤੀ। ਤੇ ਉਦੋਂ ਬਾਅਦ ਵਾਲਾ ਜਿਹੜਾ ਹੁਣ ਸਾਡੇ ਵਾਲਾ ਜਲੰਧਰ ਵਾਲਾ ਨੂੰ ਗੱਲ। ਅਸਲੀ ਗੱਲ ਹੈ ਬਿਲਕੁਲ ਵਿਸ਼ਵਾਸ ਗਵਾ ਚੁੱਕੇ ਆ ਕਿਉਂਕਿ ਪੰਜਾਬੀ ਇਦਾਂ ਨਹੀਂ ਕਰਦਾ ਸੀ। ਵੈਸੇ ਚੀਫ ਮਿਨਿਸਟਰ ਇਦਾਂ ਕਰਦਾ ਹੀ ਨਹੀਂ ਹੁੰਦਾ। ਜਿਹੜਾ ਚੀਫ ਮਿਨਿਸਟਰ ਆਫਿਸ ਹੈ ਮੈਨੂੰ ਲੱਗਦਾ ਜਿਹੜੀਆਂ ਕੋਈ ਪੋਲੀਟਿਕਲੀ ਸਟੇਟਮੈਂਟਾਂ ਦੋਣੀਆਂ ਹੁੰਦੀਆਂ ਥੱਲਿਓਂ ਦਵਾਕ ਨਹੀਂ ਦਿੰਦੇ ਹੁੰਦੇ ਆ ਕੋਈ ਇਧਰੋਂ ਕਰਕੇ ਕੋਈ ਇਧਰੋਂ ਕਰਕੇ ਜਿਹੜੀ ਅਸਲੀਅਤ ਹੈ ਲੇਕਿਨ ਅਸਲੀ ਗੱਲ ਹੈ ਕਿ ਇਹਨਾਂ ਨੇ ਇਹ ਜਿਹੜੀਆਂ ਇਹ ਸਟੇਟਮੈਂਟਾਂ ਵੀ ਆਪ ਦੇ ਕੇ ਇਹਨਾਂ ਨੇ ਮੈਨੂੰ ਲੱਗਦਾ ਕਿ ਉਹ ਜਿਹੜਾ ਸੀਐਮ ਆਫਿਸ ਆ ਉਹਦੀ ਗਰੀਮਾ ਨੂੰ ਇਹੋ ਜਿਹਾ ਥੱਲੇ ਲਿਆਂਦਾ ਜਿਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਲੋਕਾਂ ਦਾ ਵਿਸ਼ਵਾਸ ਇਹਨਾਂ ਤੇ ਜਿਹੜਾ ਹੁਣ ਬਚੂਗਾ ਔਰ ਉਹ ਸ਼ਰਿਆਮ ਜਿਹੜਾ ਜਿਹੜਾ ਰੋਣਾ ਕਿਉਂਕਿ ਜਲੰਧਰ ਤੋਂ ਆ ਤੇ ਮੈਂ ਤਾਂ ਖੁਦ ਜਲੰਧਰ ਤੋਂ ਆ ਮੈਨੂੰ ਲੱਗਦਾ ਕਿ ਮੈਨੂੰ ਸੀਐਮ ਸਾਹਿਬ ਪੁੱਛਣਾ ਕਿ ਪੈਸੇ ਤਾਂ ਮੈਂ ਦੋ ਤਿੰਨ ਵਾਰੀ ਸੱਦਿਆ ਸੀ ਇਨਵਾਈਟ ਕੀਤਾ ਸੀ ਵੀ ਆ ਜਾਓ ਮੇਰੇ ਹੱਕੇ ਦੇ ਵਿੱਚ ਤਾਂ ਕੋਈ ਕੋਈ ਨਹਿਰ ਨਹੀਂ ਕੋਈ ਦਰਿਆ ਨਹੀਂ ਫਿਰ ਵੀ ਮਾਈਨਿੰਗ ਦਿਖਾਉਣਾ ਮੈਂ ਤੁਹਾਨੂੰ 70 70 80 80 ਫੁੱਟ ਤੇ ਉੱਥੇ ਮੈਂ ਪਿਛਲੇ ਸਮੇਂ ਦੇ ਵਿੱਚ ਇੱਕ ਆ ਜਿਹੜਾ ਨਸ਼ਾ ਛਡਾਊ ਕੇਂਦਰ ਆ ਇਲੀਗਲ ਉਹ ਪੁਲਿਸ ਨੂੰ ਕਹਿ ਕੇ ਰੇਡ ਕਰਵਾਇਆ ਜਿੱਥੇ ਹੁਣੇ ਸੀਐਮ ਸਾਹਿਬ ਤੇ ਕੇਜਰੀ ਵਾਲਾ ਜਿਹੜੀ ਇਹਨਾਂ ਦੀ ਝ루 ਕੀਤੀ ਹੋਈ ਹੈ ਨਾ ਕਿ ਜੁਧ ਨਸ਼ਿਆਂ ਵਿਰੁੱਧ ਉੱਥੋਂ 107 ਬੱਚੇ ਰੈਸਕਿਊ ਕੀਤੇ ਔਰ 25 ਦੀ ਭੱਜ ਗਏ ਔਰ ਉੱਥੇ ਪੁਲਿਸ ਨੂੰ ਉਹ ਜਿਹੜਾ ਨਸ਼ਾ ਛਡਾਊ ਕੇਂਦਰ ਚਲਾਉਂਦਾ ਸੀ ਉਹਦੇ ਵਿੱਚ ਉੱਥੇ ਲੋਕਲ ਕੈਂਟ ਦੇ ਜਿਹੜੇ ਲੀਡਰ ਹੈ ਉਹਨਾਂ ਦਾ ਨਾਂ ਲਿਆ ਗਿਆ ਵੀ ਹਾਂ ਵੀ ਮੈਂ ਤਾਂ ਉਹਨਾਂ ਨੂੰ ਪੈਸੇ ਦੇ ਕੇ ਚਲਾਉਣਾ ਮੈਂ ਵੈਸਟ ਵਿੱਚ ਦਿਖਾ ਦੂੰ ਨਾ ਸੀਐਮ ਸਾਹਿਬ ਕਿਤੇ ਮਾੜਾ ਜਾ ਖੜੇ ਹੋਣ ਦੀ ਮੈਂ ਵਿਧਾਨ ਸਭਾ 'ਚ ਇੱਕ ਗੱਲ ਕਹੀ ਸੀ ਕਿ ਤੁਸੀਂ ਸੀਐਮ ਸਾਹਿਬ ਲੱਤ ਲਾਉਣੀ ਸਿੱਖੋ ਲੱਤ ਲਾਉਂਦੇ ਨਹੀਂ ਕਹਿੰਦੇ ਮੈਂ ਲੱਤ ਤਾਂ ਬਹੁਤ ਲਾਉਣਾ ਮੈਨੂੰ ਪਤਾ ਲੱਤ ਕਿੱਥੇ ਲਾਉਂਦੇ ਆ ਲੱਤ ਤਾਂ ਕਿਤੇ ਦੋ ਜਗ੍ਹਾ ਲੱਗੀ ਹੋਈ ਆ ਆ ਥੋੜੇ ਦਿਨ ਹੋਏ ਆ ਮੋਦੀ ਸਾਹਿਬ ਦਾ ਤੁਸੀਂ ਇਹਨਾਂ ਦੀ ਫੋਟੋ ਦੇਖੀ ਹੋਣੀ ਆ ਤੇ ਉੱਥੇ ਤਾਂ ਕਿਤੇ ਲੱਤ ਹੀ ਨਹੀਂ ਮੈਨੂੰ ਲੱਗਦਾ ਧੌਣ ਵੀ ਕਿਤੇ ਥੱਲੇ ਲੱਗ ਗਈ ਇਹ ਪੰਜਾਬ ਦੀ ਅਸਲੀਅਤ ਹੈ ਸੋ ਮੈਂ ਤਾਂ ਇੱਕੋ ਹੀ ਤੁਹਾਨੂੰ ਸਾਰਿਆਂ ਨੂੰ ਕਿਉਂਕਿ ਡੈਮੋਕ੍ਰੇਸੀ ਦਾ ਫੋਰਥ ਪਿੱਲਰ ਹੋ ਤੁਸੀਂ ਹੋਣ ਵਾਲੀ ਵੀ ਸਭੀ ਕਲਿੱਪ ਸੁਣਾ ਦੂਗੀ ਜਿਹੜੀ ਰਮਨ ਰੋੜੇ ਵਿਲੇ ਆਇਆ ਤਾਂ ਰਮਨ ਰੋੜੇ ਦੀ ਵੀ ਕਲਿੱਪ ਸੁਣ ਲਓ ਤੁਸੀਂ ਇਹ ਬੰਦੇ ਚਲੋ ਜਿਹੜਾ ਇਹ ਨਹੀਂ ਆ ਰਿਹਾ ਸੁਣਾ ਲਵਾਂ ਇੰਨੀ ਸਤਾਉਂਦੇ ਤੇ ਤੋਂ ਪੈਣ ਵਾਲੀ ਪਿਛਤਾ ਚਾਹ ਰਹੇ ਮੰਨਦੇ ਪੱਖਣ ਪਰ ਮੈਂ ਸਾਰੇ ਅਫਸਰ ਪਿਛਲੇ ਪੱਛਾ ਜ ਜਿਹਨੇ ਵੀ ਲੀਡਰ ਨੇ ਕਿਹਾ ਉਹ ਕਿਸੇ ਵਕਤ ਇਲੈਕਸ਼ਨ ਹੋਈ ਪਰ ਇਲੈਕਸ਼ਨ ਪਰ ਮੇਰੀ ਤੱਕ ਵਾਈ ਇਹ ਕਾਸਟ ਜਿਹੜੀ ਇਲੈਕਸ਼ਨਲ ਬੈਸਟ ਦੀ ਅਕਸਰ ਵਾਸਤੇ ਸੰਗਠਨ ਕਰਦੇ ਆ ਅਸੀਂ ਕੋਈ ਪਾਸੇ ਖਾਵਾਂਗੇ ਕੋਈ ਕਿਸੇ ਤੇ ਕੋਈ ਕਿਸੇ ਕੋਈ ਸੋ ਮੈਂ ਤਾਂ ਤੁਹਾਨੂੰ ਇਸ ਕਰਕੇ ਪਿਕਚਰ ਜਿਹੜੀ ਆ ਤੁਹਾਡੇ ਸਾਹਮਣੇ ਪੇਸ਼ ਕਰਨੀ ਚਾਹੁੰਦਾ ਸੀਗਾ ਕਿ ਅਸਲੀਅਤ ਇਸ ਸਰਕਾਰ ਦੀ ਇਹ ਆ ਕਿ ਵਿਰੋਧੀਆਂ ਨੂੰ ਟਾਰਗੇਟ ਕਰਨਾ ਜੇ ਕੋਈ ਚੰਗਾ ਆਰਟੀਆਈ ਐਕਟੀਵਿਸਟ ਬੋਲੇ ਉਹਦੇ ਤੇ ਪਰਚਾ ਦਰਜ ਕਰਨਾ ਚੰਗਾ ਪੱਤਰਕਾਰ ਬੋਲੇ ਉਹਦੇ ਤੇ ਪਰਚਾ ਦਰਜ ਕਰਨਾ ਚੰਗਾ ਆਫੀਸਰ ਵੀ ਜੇ ਕੋਈ ਕੰਮ ਕਰੇ ਉਹਨੂੰ ਵੀ ਸਸਪੈਂਡ ਤੇ ਡਿਸਮਿਸ ਕਰਨਾ ਔਰ ਉਹਦੇ ਨਾਲ ਨਾਲ ਜਿਹੜਾ ਵਿਰੋਧੀਆਂ ਦੇ ਉੱਤੇ ਪਰਚੇ ਦੇ ਕੇ ਲੇਕਿਨ ਆਪਣੀ ਜਿਹੜੀ ਰੀਲ ਆ ਉਹਨੂੰ ਮਹੀਨੇ ਬਾਅਦ ਦੋ ਮਹੀਨਿਆਂ ਬਾਅਦ ਛੇ ਮਹੀਨਿਆਂ ਬਾਅਦ ਇੱਕ ਨਵੀਂ ਰੀਲ ਬਣਾ ਕੇ ਅਸਲੀ ਗੱਲ ਹੈ ਕੰਟੈਂਟ ਤਿਆਰ ਕਰਨ ਵਾਲੀ ਇਹ ਪਾਰਟੀ ਆ ਰਾਦਰ ਪਾਰਟੀ ਵੀ ਮੈਂ ਕਹੂੰਗਾ ਇਹ ਤਾਂ ਇੱਕ ਕੰਪਨੀ ਆ ਇਟ ਇਜ਼ ਰਨ ਬਾਈ ਦਿੱਲੀ ਪੀਪਲ ਜਿਹੜੇ ਪੰਜੇ ਛੇ ਜਣੇ ਆ ਨਾ ਇੱਥੇ ਆਣ ਕੇ ਰਾਜ ਕਰਦੇ ਆ ਉਹ ਬੇਸਿਕਲੀ ਤਾਂ ਉਹਨਾਂ ਸਭ ਤੇ ਐਫ ਆਈ ਆਰ ਹੋਈ ਆ ਜਿਹੜੀ ਦਿੱਲੀ ਜਾ ਕੇ ਰੌਲਾ ਪਾਉਂਦੇ ਆ ਨਾ ਕਿ ਅਸੀਂ ਤਾਂ ਬੜੇ ਦੁੱਤ ਹੁੰਦੇ ਆ ਤੇ ਪੰਜਾਬ ਦੇ ਵਿੱਚ ਤਾਂ ਅਸੀਂ ਭਗਤ ਸਿੰਘ ਦੀ ਜਿਹੜੀ ਸੋਚ ਆ ਉਹਦੇ ਤੇ ਠੋਕ ਕੇ ਪੈਰਾ ਦਿੰਦੇ ਅਸਲੀਅਤ ਇਹਨਾਂ ਦੀ ਆਹਾ ਸੋਚ ਹੈ ਸੋ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਗੁਜਾਰਸ਼ ਹੈ ਆਪਾਂ ਪੰਜਾਬ ਨੂੰ ਬਚਾ ਲਈਏ ਯਾਰ ਦੇਖੋ ਮੈਂ ਅੱਜ ਤੱਕ ਕਦੀ ਇਹੋ ਜੀ ਪੋਲਿਟਿਕਸ ਨਹੀਂ ਦੇਖੀ ਮੈਂ ਕਹਿੰਦਾ ਅਸੀਂ ਵੀ ਗਲਤੀਆਂ ਕੀਤੀਆਂ ਹੋਣਗੀਆਂ ਮੈਂ ਨਹੀਂ ਕਹਿੰਦਾ ਨਹੀਂ ਕੀਤੀਆਂ ਬਟ ਜੋ ਇਹ ਕਰ ਰਹੇ ਆ ਇਹ ਇਹ ਲੈਵਲ ਜਿਹੜਾ ਆ ਉਹ ਬਹੁਤ ਮਾੜਾ ਔਰ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਤੁਹਾਡੇ ذریعے ਵੀ ਇੱਥੋਂ ਦੇ ਲੋਕਾਂ ਨੂੰ ਵੀ ਹੋਰ ਕੁਝ ਨਾ ਕਰਿਓ ਸਿਰਫ ਤੇ ਸਿਰਫ ਇਹਨਾਂ ਦੀ 3 ਸਵਾ 3 ਸਾਲ ਦੀ ਕਾਰਗੁਜ਼ਾਰੀ ਤੇ ਇਹਨਾਂ ਦਾ ਜਿਹੜਾ ਕੈਂਡੀਡੇਟ ਆ ਉਦੇ ਬਾਰੇ ਮੈਂ ਫੇਰ ਥੋੜ੍ਹਾ ਜਿਹਾ ਕਿਉਂਕਿ ਲੰਮਾ ਹੋ ਜਾਣਾ ਉਹਦੇ ਬਾਰੇ ਫੇਰ ਇੱਕ ਦਿਨ ਗੱਲ ਕਰਾਂਗੇ ਕਿਉਂਕਿ ਸਰ ਰਮਨ ਅਰੋੜੇ ਦਾ ਤੁਸੀਂ ਜਣਗੇ ਕਿ ਇਹ ਇਵੈਂਟ ਹੈ ਰਮਨ ਅਰੋੜੇ ਦਾ ਵੀ ਇਵੈਂਟ ਹੈ ਇਹ ਇਲੈਕਸ਼ਨ ਇਵੈਂਟ ਮੈਂ ਕਹਿੰਦਾ ਜੀ ਅੱਜ ਅੱਜ ਤੁਹਾਨੂੰ ਫੈਕਟ ਲੱਗਦਾ ਕਿਉਂਕਿ ਜਿੱਦਾਂ ਡਾਕਟਰ ਵਿਜੇ ਸਰ ਇਲੈਕਸ਼ਨ ਇਵੈਂਟ ਹੈ ਸਰ ਇਹ ਇਲੈਕਸ਼ਨ ਇਵੈਂਟ ਹੈ ਕਿਉਂਕਿ ਹਰ ਇਲੈਕਸ਼ਨ ਤੋਂ ਪਹਿਲਾਂ ਇਹ ਗੱਲ ਹੁੰਦੀ ਹੈ ਹਰ ਇਲੈਕਸ਼ਨ ਤੋਂ ਇਹ ਗੱਲ ਪਹਿਲਾਂ ਹੁੰਦੀ ਹੈ ਕਿਉਂਕਿ ਆ ਆ ਰਮਨ ਅਰੋੜੇ ਦੀ ਇਹਨਾਂ ਦੇ ਪਰਿਵਾਰ ਦੇ ਨਾਲ ਜਿਹੜੀ ਨੇੜਤਾ ਹੈਗਾ ਉੱਥੇ ਆਮ ਕਲੇਮ ਕਰਦਾ ਜਲੰਧਰ ਦੇ ਵਿੱਚ ਵੀ ਮੈਂ ਤਾਂ ਉਸ ਪਰਿਵਾਰ ਦਾ ਹੀ ਹਿੱਸਾ ਆ ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਅਸਲੀਅਤ ਇਹ ਹੈ ਕਿ ਇਹਨਾਂ ਨੇ ਤਿੰਨਾਂ ਸਵਾ ਤਿੰਨਾਂ ਸਾਲਾਂ ਦੇ ਵਿੱਚ ਜੋ ਸਾਡੇ ਪੰਜਾਬ ਦਾ ਮਜ਼ਾਕ ਉਡਾਇਆ ਹਰ ਇਹ ਸਮਝਦੇ ਆ ਇਮੋਸ਼ਨਲੀ ਅਸੀਂ ਮੈਨੂੰ ਲੱਗਦਾ ਕਿ 92 ਸੀਟਾਂ ਪੰਜਾਬੀਆਂ ਨੇ ਦਿੱਤੀਆਂ ਬਦਲਾ ਚਾਹੁੰਦੇ ਸੀ ਲੇਕਿਨ ਬਦਲਾ ਇਹੋ ਜਿਹਾ ਵੀ ਨਹੀਂ ਚਾਹੁੰਦੇ ਸੀ ਕਿ ਪੰਜਾਬ ਨੂੰ ਬਿਲਕੁਲ ਹੀ ਇਸ ਜਗ੍ਹਾ ਤੇ ਲੈ ਜਾਓ ਜਿਸ ਜਗ੍ਹਾ ਤੇ ਮੈਨੂੰ ਲੱਗਦਾ ਪੰਜਾਬ ਉੱਠਣ ਜੋਗਾ ਨਾ ਰਵੇ ਆਪਣੀ ਸਾਰਿਆਂ ਦੀ ਲੜਾਈ ਕਿਉਂਕਿ ਬੱਚੇ ਤੁਹਾਡੇ ਵੀ ਇੱਥੇ ਰਹਣੇ ਬੱਚੇ ਸਾਡੇ ਵੀ ਇੱਥੇ ਰਹਣੇ ਪੰਜਾਬੀਆਂ ਨੇ ਇੱਥੇ ਰਹਿਣਾ ਤੇ ਇਸ ਗੱਲ ਤੋਂ ਉੱਤੇ ਉੱਠ ਕੇ ਵਿਚਾਰਧਾਰਾ ਦੀ ਲੜਾਈ ਨਾਲ ਆਪਾਂ ਖੜੇ ਹੋਈਏ ਨਹਿਤਾ ਜੀ ਵਿਚਾਰਧਾਰਾ ਦੀ ਲੜਾਈ ਨਾਲ ਨਹੀਂ ਖੜੇ ਹੋਵਾਂਗੇ ਨਾ ਤਾਂ ਫਿਰ ਆਉਣ ਵਾਲਾ ਸਮਾਂ ਸਾਡੇ ਲਈ ਪੰਜਾਬ ਲਈ ਬਹੁਤਾ ਚੰਗਾ ਨਹੀਂ ਹੋਪਾ। ਸੋ ਮੈਂ ਤਾਂ ਇਹਦੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ। ਕਿ ਪੁਆਇੰਟਸ ਹੀ ਇਹ ਕਰਦੇ ਨੇ ਕਿ ਅچھے ਪੁਆਇੰਟਸ ਲੜ ਕੇ ਐਨ ਲੀਟਰ ਆਫ ਐਕਸ਼ਨ ਵੀ ਸੱਚੇ ਜਿਹਾ ਬਣਾਉਂਦੇ। ਬਰਾਉਨੀ ਪੁਆਇੰਟਸ ਬੈ ਤਾਂ ਤੋਂ ਤੁਸੀਂ ਆਪ ਵੀ ਕੰਟੈਂਟ ਬਣਾਉਂਦੇ ਆ ਤੇ ਕੰਟੈਂਟ ਬਣਾ ਕੇ ਤੇ ਉਹਨੂੰ ਰੋਜ਼ ਕਮਾਉਂਦੇ ਆ ਕਿਉਂਕਿ ਇਸ ਕੰਮ ਦੇ ਮਾਸਟਰ ਹੈ। ਇਹੀ ਇਹਨਾਂ ਦਾ ਆਰਟ ਆ ਕਿਉਂਕਿ ਦਿੱਲੀ 'ਚ ਵੀ ਇਹੇ ਕੀਤਾ। ਤੇ ਦਿੱਲੀ ਵਾਲਿਆਂ ਦੇ ਭਜਾ ਕੇ ਹੁਣ ਤੇ ਹੁਣ ਇੱਥੇ ਆਣ ਕੇ ਪੰਜਾਬ ਦੇ ਵਿੱਚ ਉਹੀ ਨਕਾਰੇ ਹੋਏ ਜਿਹੜੇ ਅੱਜ ਦੀ ਤਰੀਕ ਦੇ ਵਿੱਚ ਇੱਥੇ ਰਾਜ ਕਰਦੇ ਆ ਭਗਵੰਤ ਮਾਨ ਜੀ ਮੇਰੀ ਇੱਕ ਬੇਨਤੀ ਆ ਤੁਹਾਨੂੰ ਇਹਨਾਂ ਨੇ ਫੋਨ ਬੰਦ ਕਰਕੇ ਚਲੇ ਜਾਣਾ ਇਹ ਜਿਹੜੇ ਦਿੱਲੀ ਵਾਲੇ ਆ ਨਾ ਇਹ ਕਰਦੇ ਕੀ ਆ ਇੱਕ ਹੋਣ ਹੀ ਆ ਨਾ ਇਹ ਇਹਨਾਂ ਨੂੰ ਲੱਭਣਾ ਕਿਥੋਂ ਲੇਕਿਨ ਅਲਟੀਮੇਟਲੀ ਅਨਸਰੇਬਲ ਤੁਹਾਡੇ 95 96 ਐਮ ਐਲ اے ਤੇ ਜੀ ਮਿਨਿਸਟਰ ਭਗਵੰਤ ਸਿੰਘ ਮਾਨ ਨੇ ਲੋਕਾਂ ਨੂੰ ਅਨਸਰ ਦੇਣਾ ਪੈਣਾ ਔਰ ਕਿਸੇ ਨੂੰ ਨਹੀਂ ਦੇਣਾ ਪੈਣਾ ਸੋ ਅੱਜ ਉਹ ਲੜਾਈ ਹੈਗੀ ਆ ਔਰ ਉਸ ਲੜਾਈ ਦੇ ਵਿੱਚ ਔਰ ਉਸ ਡੈਮੋਕਰੇਸੀ ਦੇ ਵਿੱਚ ਆਪਾਂ ਕ੍ਰਿਟਿਸਿਜ਼ਮ ਸੁਣਨਾ ਵੀ ਸਿੱਖੀਏ ਤੇ ਉਹਨੂੰ ਸਰਕਾਰ ਨੂੰ ਚਲਾਉਣ ਦੇ ਵਿੱਚ ਚੰਗੀਆਂ ਨੀਤੀਆਂ ਤੇ ਨੀਤ ਨੂੰ ਜਿਹੜਾ ਅੱਗੇ ਵਧਾਈਂ। ਥੈਂਕ ਯੂ ਵੈਰੀ ਮਚ। ਕੋਈ ਕੁਐਸਚਨ ਸਰ? ਜਾਨਾ ਜੀ ਜੀ ਉਹਨਾਂ ਨੇ ਉਹ ਇੱਕ ਗੱਲ ਕੀਤੀ ਸੀ ਕਿ ਐਡਮਿਨਿਸਟ੍ਰੇਟਰ ਆਫਿਸਰਸ ਤੋਂ ਫੂਜ ਜਾਂ ਮਿਸਯੂਜ਼ ਕਰਦੇ ਨੇ। ਰੀਸੈਂਟਲੀ ਸੀ ਬਹੁਤ ਸਾਰੇ ਪ੍ਰੈਸ ਕਾਨਫਰੰਸ ਤੇ ਕਿ ਐਡਮਿਨਿਸਟ੍ਰੇਸ਼ਨ ਦੇ ਜਿਸ ਹੰਦੀਰੋੜਾ ਜੀ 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 ਕੈਂਡੀਡੇਟ ਨੇ कैंडिडेट <laughs> <laughs> डिकलेयर कर दिता लेकिन कोड नहीं लगा लेकिन कोड लगना ना लगना एक होर चीज एथिक्स ਪਾਰਟੀ ਦੇ politcal ethics ਹੁੰਦੇ ਆ ਕਿ ਇਹੋ ਜਿਹੀ ਕੁਤਾਈ ਨਹੀਂ ਹੋਣੀ ਚਾਹੀਦੀ ਕਿ ਕੈਂਡੀਡੇਟ ਦੇ ਨਾਲ ਡੀਸੀ ਤੇ ਕਮਿਸ਼ਨਰ ਜਾਣ ਜਾਂ ਪੁਲਿਸ ਵਾਲੇ ਜਾਣ ਇਹ ਭਾਈ ਵੇਖੋ ਇਹ ਬੜੇ ਬੇਰਹਿਮ ਹੈ ਇਹ ਜਿਹੜੀ ਸਰਕਾਰ ਹੈ ਨਾ ਦਿੱਲੀੋਂ ਚੱਲੀ ਪੰਜਾਬ ਚ ਆ ਗਈ ਚਲਾ ਦਿੱਲੀ ਵਾਲੇ ਰਹੇ ਆ ਪੰਜਾਬੀ ਅਫਸਰਾਂ ਨੂੰ ਮੈਂ ਸਿਰਫ ਬੇਨਤੀ ਬੇਨਤੀ ਕਰ ਬੇਨਤੀ ਕਰਨਾ ਚਾਹੁੰਦਾ ਕਿ ਵੀਰੋ ਮਰੇਓ ਇੱਕ ADGP ਰੈਂਕ ਦਾ ਬੰਦਾ ਸਸਪੈਂਡ ਕੀਤਾ ਦੋ SSP ਰੈਂਕ ਦੇ ਵਿਜੀਲੈਂਸ ਦੇ ਬੰਦੇ ਸਸਪੈਂਡ ਕੀਤੇ ਉਹ ਤੋਂ ਕੁਝ ਹੋ ਗਿਆ ਕਰੋਨਾ ਚਾਹੁੰਦੇ ਸੀਗੇ ਜਿਹੜਾ ਉਹਨਾਂ ਦੀ ਜ਼ਮੀਰ ਅਲੋਪੀ ਕਰਦੀ ਸੀ ਸੋ ਜਿਹੜੇ ਲੁਟਾਣੇ ਚੋਂ ਭਾਈ ਆਪਣੀ ਜ਼ਮੀਰ ਨੂੰ ਵੀ ਟੋਲਦੇ ਹੋ ਲੰਬੇ ਲੰਬੀ ਰੇਸ ਦੇ ਘੋੜਿਆਂ ਤੁਸੀਂ ਕਿਸੇ ਨੇ 10 ਸਾਲ ਸਰਵਿਸ ਕਰਨੀਆਂ ਕਿਸੇ ਨੇ 20 ਸਾਲ ਕਰਨੀਆਂ ਸੋ ਕਿ ਨਾ ਕਰਨ ਤੋਂ ਪ੍ਰੈਸ ਕਰਿਓ ਇਲੈਕਸ਼ਨ ਕਮਿਸ਼ਨ ਦਾ ਵੀ ਟੰਗਿਆ ਫਿਰ ਬੰਦਾ ਛੇਤੀ ਕੀਤੇ ਪਾਣੀ ਨਹੀਂ ਮੰਗਦਾ ਥੈਂਕ ਯੂ ਅਚਾਰੀ ਖਮਿਰਨ ਵਾਲਾ ਥੋੜਾ ਜੀ ਇੱਕ ਸ਼ਿਕਾਇਤ ਕੀਤੀ ਮੇਰਾ ਸਵਾਲ ਹੈ ਕਿ ਜਿਹੜੇ ਤੋਂ ਪੈਸੇ ਲੈਂਦੇ ਉਹ ਕਿਸੀ ਉਹਨੇ ਕਿਹਾ ਕਿ ਜਿਹੜਾ ਕੋਡ ਆਫ ਕੰਡਕਟ ਹੈ ਸਿਰਫ ਤੁਹਾਨੂੰ ਵੈਸਟ ਜਗਾ ਜਿਸ ਨੂੰ ਨਾ ਪੁੱਛਿਆ ਗਿਆ ਕਿ ਅਗਰ ਉਸ ਦਿਨ ਕੋਈ ਬਾਹਰ ਦੀ ਨਾਲ ਵੀ ਤੁਹਾਨੂੰ ਨਾਰਥ ਜਾਂ ਉਹ ਜਨਾ ਯੂਜ਼ ਕੀਤਾ ਉਹ ਜਿਹੜੀ ਨਾਲੀਆਂ ਕੰਟਰੀਆਂ ਉੱਤੇ ਲੱਗੇ ਬ੍ਰਾਂਡ ਨੂੰ ਕਿੱਦਾਂ ਡੈਂਟੀਫਾਈ ਕਰੂਗੇ ਜੀ ਅੰਦਰ ਬਾਦ ਦੋ ਇਹ ਚਾਹ ਕਿ ਖੁਸ਼ੀ ਦਾ ਸਭ ਤੋਂ ਵੱਡਾ ਇਹ ਕਿ ਇਹ ਲੈਪਸ ਕਿਹ ਕਿਹ ਲੱਗਿਆ। ਕਿ ਆ ਉਸ ਕੰਸਟਿਟੂਐਂਸੀ ਦਾ ਹੈ ਜਾਂ ਫਿਰ ਮੁਸ਼ੇਲ ਦਾ ਹੈ ਜਾਂ ਜ਼ਿਲ੍ਹੇ ਦਾ। ਨਾ ਆਪਾਂ। ਦੇਖੋ ਕੁਡ ਆਫ ਕੰਡਕਟਰ ਤਾਂ ਉਸ ਕੰਸਟਿਟੂਐਂਸੀ ਦਾ ਜ਼ਰੂਰ ਹੁੰਦਾ ਬਟ ਐਟ ਦਾ ਸੇਮ ਪ੍ਰਾਈਮੇਰੀ ਕਿ ਐਥਿਕਸ ਹੈ ਕਿ ਆ ਕਿ ਉਹ ਸਟਲੀਸਟ ਉਸ ਜ਼ਿਲ੍ਹੇ ਦੇ ਵਿੱਚ ਕੋਈ ਇਹੋ ਜੀ ਸਰਕਾਰੀ ਐਕਟੀਵਿਟੀ ਨਾ ਕੀਤੀ ਜਾਵੇ ਜਿਹਦਾ ਇਨਫਲੂਐਂਸ ਜਿਹੜਾ ਆ ਉਸ ਡਿਰੈਕਸ਼ਨ ਦੇ ਵਿੱਚ ਜਿਹੜਾ ਹੋਵੇ। ਔਰ ਮੈਂ ਤਾਂ ਇੱਕ ਹੋਰ ਵੀ ਤੁਹਾਨੂੰ ਦਾ ਗੁਜ਼ਾਰਿਸ਼ ਕਰਨੀ ਚਾਹਣਾ ਕਿ ਆ ਜਿਹੜਾ ਰਮਨ ਅਰੋੜਾ ਜਿਹੜਾ ਉੱਥੇ ਵਾਲਾ ਸਾਡੇ ਜਲੰਧਰ ਵਾਲਾ ਇਹ ਜਿਹੜਾ ਕਹਿੰਦੇ ਵੀ ਕਰੋੜਾਂ ਰੁਪਏ ਕਾਰਪੋਰੇਸ਼ਨ ਦੇ ਖਾ ਗਿਆ ਇਹ ਸੀਐਮ ਸਾਹਿਬ ਇਹ ਕਦੇ ਮੁੜ ਕੇ ਇਹਨਾਂ ਨੂੰ ਬਣਾਉਂਗੇ ਵੀ ਜਿਹੜੇ ਜਿਹੜੇ ਅਲਟੀਮੇਟਲੀ ਉਹਦੇ ਲੋਕਾਂ ਦੇ ਪੈਸੇ ਖਾ ਗਿਆ ਔਰ ਹੋਰ ਜਿਹੜੇ ਦੋ ਤਿੰਨ ਹੈਗੇ ਆ ਹੋਰ ਇਲੈਕਸ਼ਨਾਂ ਦੇ ਵਿੱਚ ਹੈਗੇ ਆ ਜਿਹੜੇ ਜਿਹੜੇ ਮੈਨੂੰ ਪਤਾ ਵੀ ਜਲੰਧਰ ਦੇ ਵਿੱਚ ਜੋ ਜੋ ਹੋ ਰਿਹਾ ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀ ਆ ਇਹ ਕਿਤੇ ਨਾ ਕਿਤੇ ਤੁਹਾਡੀ ਸਰਕਾਰ ਦੀ ਨੀਤੀ ਔਰ ਨੀਤ ਜਿਹੜੀ ਆ ਉਹਨੂੰ ਬੜਾ ਕਲੀਅਰ ਤੱਕ ਡਿਫਾਈਨ ਕਰ ਦਿਆਂ ਵੀ ਹਾਂ ਵੀ ਤੁਸੀਂ ਕਰਨਾ ਕੀ ਚਾਹੁੰਦੇ ਆ ਪੰਜਾਬ ਦੇ ਵਿੱਚ ਔਰ ਆਉਣ ਵਾਲਾ ਸਮਾਂ ਤੁਹਾਡੇ ਲਈ ਨਹੀਂ ਬਹੁਤਾ ਚੰਗਾ ਨਹੀਂ ਹੈ ਇਸ ਪੰਜਾਬ ਦੀ ਬਿਊਰੋਕ੍ਰੇਸੀ ਇਹਨੂੰ ਖੜ ਜਾਓ ਕਿਉਂਕਿ ਕੁਛ ਨਹੀਂ ਹੁੰਦਾ ਪੋਸਟਿੰਗ ਹੀ ਆ ਪੋਸਟਿੰਗਲੇ ਐਨੇ ਮੱਛੀ ਤਰ ਲੋ ਨਾ ਹੋਵੋ ਵੀ ਤੁਹਾਨੂੰ ਕਿਤੇ ਨਾ ਕਿਤੇ ਤੁਹਾਡੀ ਆਪਣੀ ਜਮੀਰ ਆ ਉਹਨੂੰ ਵੀ ਮਾਰਨਾ ਪਵੇ ਅਪਰਕਰ ਜੀ ਪੰਜਾਬ ਕੌਂਸਲ ਪ੍ਰਧਾਨ ਨਸਬੀ ਆ ਰਹੇ ਐ ਕਿ ਕਿ ਸਰ ਕੋਈ ਤੁਸੀ ਕਹਿ ਰਹੂ ਤਕੜੇ ਹੋ ਕੇ ਚੱਲ ਲੜ ਰਹੇ ਹਾਂ ਜੀ ਹਾਂ ਜੀ ਸਾਰੇ ਇੱਕਦਮ ਮਤਲਬ ਇਕੱਠੇ ਹੈਗੇ ਆ ਬਿਲਕੁਲ ਸਰ ਇਕੱਠੇ ਆ ਦੇਖੋ ਬੀਜੇਪੀ ਦਾ ਪ੍ਰਧਾਨ ਤੁਸੀਂ ਕਿਤੇ ਦੇਖਿਆ ਆਵਾਜ਼ੀ ਪੰਦੇ ਨਹੀਂ ਆਵਾਜ਼ੀ ਪਾਰਟੀ ਦਾ ਪ੍ਰਧਾਨ ਕਿਤੇ ਦੇਖਿਆ ਸਰ ਮੇਰੀ ਤਾਂ ਬੇਨਤੀ ਇੰਨੀ ਕ ਹੈ ਕਿ ਕਿ ਇਹ ਜਿਹੜੀ ਲੜਾਈ ਆ ਨਾ ਇਹ ਲੜਾਈ ਵਿਚਾ ਕਰ ਆਪਾਂ ਦੁੱਕੇ ਦੇਖੋ ਇਹਦੇ ਵਿੱਚ ਮੈਟਰ ਨਹੀਂ ਕਰਦਾ ਵੀ ਹਰਣਾਜੀ ਇੱਥੇ ਹੈਗੇ ਕਿ ਨਹੀਂ ਹੈਗੇ ਪ੍ਰਗਟਸ਼ੀਲ ਇੱਥੇ ਹੈਗਾ ਕਿ ਨਹੀਂ ਹੈਗਾ ਕੋਈ ਹੋਰ ਕਿਉਂਕਿ ਇਹਨਾਂ ਨੇ ਸਮੇਂ-ਸਮੇਂ ਤੇ ਆਉਣਾ ਹੀ ਬਿਲਕੁਲ ਯੂਨਾਈਟਿਡ ਹੈ ਕਾਂਗਰਸ ਇਹਦੇ ਵਿੱਚ ਕਿਤੇ ਕੋਈ ਪ੍ਰੋਬਲਮ ਹੀ ਨਹੀਂ ਹੈ ਪ੍ਰੋਬਲਮ ਸਿਰਫ ਗੱਲ ਸੁਣ ਲਓ ਮੇਰੀ ਬੇਇਤੀ ਇੰਨੀ ਕਿਹਾ ਵੀ ਤੁਸੀਂ ਇਹਨਾਂ ਨੇ ਦੇਖ ਲਿਓ ਕਿ ਜਿਹੜੀ 3 ਸਵਾ 3 ਸਾਲ ਦੀ ਕਾਰਗੁਜ਼ਾਰੀ ਆ ਪੰਜਾਬ ਨੂੰ ਉਹ ਮੈਟਰ ਕਰਦੀ ਆ ਕਿ ਪੰਜਾਬ ਨੂੰ ਉਹ ਮੈਟਰ ਕਰਦਾ ਵੀ ਫਲਾਣਾ ਨਹੀਂ ਆਇਆ ਫਲਾਣਾ ਆਉਣਗੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਸਾਰੇ ਹੀ ਆਉਣਗੇ ਜਿੱਦਣ ਸਾਡੀ ਨਾਮਿਨੇਸ਼ਨ ਵੀ ਹੋਈ ਉਦੋਂ ਮੈਨੂੰ ਲੱਗਦਾ ਕਿ ਜਿੰਨੇ ਜਿੰਨੇ ਹੋਣਗੇ ਉਤੋਂ ਵੀ ਵੱਧ ਆਉਣਗੇ ਸਰ ਵਿੱਚ ਸੀ ਨਿਸ਼ਕੈਤ ਦੀ ਕਮੇਟੀ ਮੇਲੇ ਕਰਦੇ ਜਲਦੀ ਮੋਟਾ ਬੰਦੇ ਕਿ ਉਹ ਆਲੇ ਬੰਦੇ ਆ ਕੇ ਮੋਟਾ ਬੰਦੇ ਜੱਟੀ ਕੋ ਕਰਦੇ ਬੀਚੀਗੇ ਸੋ ਉਸਕੇ ਦੇ ਰਿਜ਼ਲਟ ਆਏ ਮੇਰਾ ਖਿਆਲ ਆਸ਼ੂ ਮੇਰੇ ਹਲਕੇ ਚ ਜਾ ਵੈਸਟ ਦੇ ਵਿੱਚ ਆਲਰੇਡੀ ਮੇਰਾ ਖਿਆਲ ਬੀਐਲਓਜ਼ ਨੇ ਕੰਮ ਕਰ ਲਿਆ ਹੈਗਾ ਉਦੇ ਤੋਂ ਬਾਅਦ ਮੈਨੂੰ ਲੱਗਦਾ ਕਿ ਅਸੀਂ ਵੈਰੀਫਾਈ ਕਰ ਲਾਂਗੇ ਜੇ ਕੋਈ ਗਲਤ ਕੰਮ ਹੋਇਆ ਤਾਂ ਅਸੀਂ ਬਿਲਕੁਲ ਉਹਨੂੰ ਰੋਕਾਂਗੇ ਵੈਸੇ ਸਰਕਾਰ ਹਰ ਪੁੱਠਾ ਕੰਮ ਕਰਦੀ ਹੈ ਔਰ ਕਰਨ ਦੀ ਕੋਸ਼ਿਸ਼ ਕਰਦੀ ਸਰ ਜਿਹੜੇ ਏ.ਡੀ.ਪੀ ਦੇ ਕਰਮੇ ਰਮਨਰੂੜਾ ਭੜਿਆ ਗਿਆ ਉਸ ਏ.ਡੀ.ਪੀ ਦੀ ਡੇਟ ਤਾਂ ਜਿਹੜੀ ਆ ਭਿੰਦਰ ਭਗਤ ਦੇ ਨਾਲ ਮੰਤਰੀ ਜਨਾਬ ਔਰ ਉਹਨੇ ਆਪਣੇ ਡੀ.ਓ ਤੇ ਹੀ 18 ਕਰੋੜ ਤੋਂ ਵੱਧ ਦੀ ਉਸ ਏ.ਡੀ.ਪੀ ਦੀ ਵੀਡੀਓ ਨਹੀਂ ਕਰਾਈ ਜਿਲੰਦਰ ਔਰ ਜਿਹੜਾ ਕੁਝ ਰਮਨਰੂੜੇ ਦੇ ਹਲਕੇ ਹੁੰਦਾ ਸੀ ਉਹ ਹੀ ਪਛਮੀ ਤਰਫ ਭੱਜਦੇ ਹਲਕੇ ਜੀ ਯਾਰ ਸਾਰੇ ਜਿਲੰਦਰ ਲੱਗਦਾ ਕਿ ਵਿਜੀਲਰ ਜਾ ਕੇ ਪਟਕਾਫੀ ਰਮਨਰੂੜਾ ਤਾਲੀਆ ਵੀ ਆਪਣੇ ਬੁਲਾਰਨਾ ਕੀਤਾ ਪਰ ਏਡੀਬੀ ਦੀ ਡੇਟ ਤਾਂ ਅੰਦਰ ਪ੍ਰਧਾਨ ਮੰਤਰੀ ਨਾਲ ਦੇਖੋ ਕਿਸੇ ਦਾ ਡੀਓ ਲੱਗਿਆ ਕਿਸੇ ਦਾ ਨਾਂ ਲੱਗਿਆ ਗਲਤ ਹੈ ਆ ਵੀ ਕਰਾਪਸ਼ਨ ਹੈਗੀ ਆ ਕਰਾਪਸ਼ਨ ਤਾਂ ਸਰਕਾਰ ਆਪ ਮੰਨਣ ਢਈ ਆ ਪਰ ਤੁਹਾਨੂੰ ਮੈਂ ਇੰਨਾ ਜ਼ਰੂਰ ਦੱਸ ਦਿੰਦਾ ਵੀ ਇਹ ਸਿਰਫ ਤੇ ਸਿਰਫ ਇੱਕ ਇਵੈਂਟ ਕ੍ਰੀਏਟ ਕੀਤਾ ਗਿਆ ਲੁਧਿਆਣੇ ਦੀ ਇਲੈਕਸ਼ਨ ਦੇ ਤੁਸੀਂ ਵੀ ਦੇਖੋਗੇ ਇਹ ਦੋ ਤਿੰਨਾਂ ਮਹੀਨਿਆਂ ਬਾਅਦ ਇਹਦੇ ਵਿੱਚੋਂ ਲੰਮਾ ਚੌੜਾ ਕੁਝ ਇਹਨਾਂ ਨੇ ਕੱਢਣਾ ਨਹੀਂ ਹੈ ਜੇਕਰ ਕੋਈ ਕੁਝ ਨਿਕਲੇ ਤੁਸੀਂ ਸੀਬੀਆਈ ਦੀ ਜਾ ਕੇ ਤੇ ਇੰਡੀਪੈਂਡੈਂਟ ਅਸੀਂ ਦਿਲ ਦਿਲ ਕੋਲ ਅਸੀਂ ਕਹਿੰਨੇ ਆ ਕਿ ਜਿੰਨੀਆਂ ਵੀ ਅੱਜ ਤੱਕ ਹੋਈਆਂ ਉਹਦੀ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਆ ਈਡੀ ਦੀ ਜਾਂਚ ਹੋਣੀ ਚਾਹੀਦੀ ਆ ਤਾਂ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਅਸਲੀ ਗੱਲ ਹੈ ਇਹ ਇਹ ਹੋਣੀ ਨਹੀਂ ਹੈ ਉਹਦਾ ਕਾਰਨ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ ਇਹ ਉਹਨਾਂ ਦੀ ਵੀ ਟੀਮ ਹੈ ਜਿਨ੍ਹਾਂ ਨੇ ਕਰਨੀ ਆ ਨਾ ਉਹਨਾਂ ਦੀ ਵੀ ਟੀਮ ਆ ਇਹ ਪ੍ਰਗਟ ਚ ਇੱਕ ਤੁਸੀਂ ਸਾਰੀ ਕਿੰਨੀ ਜਿਆਦਾ ਫੋਟੋਗ੍ਰਾਫਸ ਦਿਖਾਈਆਂ ਉਸੇ ਰਮਨ ਜਿਹੜੇ ਆ ਗਿਆ ਰੋਲਾ ਉਹ ਜ਼ਿਆਦਾਤਰ ਮਾਨ ਸਾਹਿਬ ਦੀ ਫੈਮਿਲੀ ਦੇ ਨਾਲ ਹੈ ਗਿਆ

ਇਹ ਬਿਲਕੁਲ ਵਧੀਆ ਫਾਈਟ ਹੋਊਗੀ ਔਰ ਤੁਹਾਨੂੰ ਵੀ ਲੱਗੂਗਾ ਕਿ ਹਾਂ ਵੀ ਕਾਂਗਰਸ ਪਾਰਟੀ ਨੇ ਇਹ ਬਹੁਤ ਵਧੀਆ ਤਰੀਕੇ ਨਾਲ ਫਾਈਟ